ਸਾਡੇ ਸ਼ੰਭੂ ਬਾਰਡਰ ਦੇ ਨੇੜੇ ਦੇ ਲੋਕਾਂ ਨੂੰ ਨਾ ਆਪਣੀ ਮਹਿੰਗੀ ਹੋਈ ਜ਼ਮੀਨ ਦਾ ਬਹੁਤ ਚਾਅ ਹੈ। ਇਹਨਾਂ ਦੇ ਕੋਲ ਇਹ ਚਾਅ ਚੱਕਿਆ ਨਹੀਂ ਜਾ ਰਿਹਾ ਅੱਜ ਕੱਲ੍ਹ। ਇੱਕ ਦੂਜੇ ਨੂੰ ਹੁੱਬ ਕੇ ਦੱਸਦੇ ਨੇ ਕਿ ਮੇਰੀ ਜ਼ਮੀਨ ਦਾ ਇਹ ਰੇਟ ਹੋ ਗਿਆ, ਸਾਡੇ ਵਾਲੇ ਪਾਸੇ ਤਾਂ ਇੰਨਾ ਮਿਲਦਾ ਇੱਕ ਵਿੱਘੇ ਦਾ। ਠੀਕ ਹੈ, ਤੁਸੀਂ ਇੱਥੋਂ ਜ਼ਮੀਨ ਵੇਚ ਦਿਓਗੇ, ਪਰ ਜਦੋਂ ਪੈਸਾ ਤੁਹਾਡੀਆਂ ਜੇਬਾਂ ਦੇ ਵਿੱਚ ਆ ਜਾਏਗਾ ਨਾ, ਤੁਹਾਡੇ ਬੈਂਕਾਂ ਦੇ ਵਿੱਚ ਆ ਜਾਏਗਾ, ਉਸ ਪੈਸੇ ਨੇ ਤੁਹਾਡੀਆਂ ਨਸਲਾਂ ਖਰਾਬ ਕਰ ਦੇਣੀਆਂ ਨੇ ਭਾਈ। ਜਾਂ ਤਾਂ ਆਪਣੇ ਸਿਰ ਦੀ ਵਰਤੋਂ ਕਰਕੇ ਪੰਜਾਬ ਦੇ ਵਿੱਚ ਹੀ ਕਿਸੇ ਥਾਂ ਦੇ ਉੱਤੇ ਹੋਰ ਵਧੇਰੇ ਜ਼ਮੀਨ ਬਣਾ ਲਿਓ ਜਿਹੜੀ ਉਪਜਾਊ ਹੋਵੇ। ਜੇ ਉਸ ਪੈਸੇ ਨੂੰ ਵਾਢਾ ਧਰ ਲਿਆ ਨਾ, ਉਸ ਪੈਸੇ ਨੇ ਬਚਣਾ ਕੋਈ ਨਹੀਂ। ਤੇ ਜ਼ਿਮੀਂਦਾਰਾਂ ਬਾਰੇ ਤਾਂ ਊਂ ਵੀ ਇੱਕ ਗੱਲ ਮਸ਼ਹੂਰ ਹੈ ਕਿ ਜ਼ਿਮੀਂਦਾਰ ਸਿਰਫ ਮਿੱਟੀ ਓ ਹੀ ਸਾਂਭ ਸਕਦਾ ਹੈ, ਜ਼ਮੀਨ ਸਾਂਭ ਸਕਦਾ ਹੈ, ਪੈਸਾ ਨਹੀਂ ਇਹਦੇ ਕੋਲ ਸੰਭਦਾ ਹੈਗਾ।